ਦੇ ਨਾਲ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਤੇ ਬਹੁਤ ਹੀ ਸੀਨੀਅਰ ਲੀਡਰਸ਼ਿਪ ਤੇ ਮੇਰੇ ਸਾਹਮਣੇ ਬੈਠੇ ਮੇਰੇ ਵੀਰੋ, ਬਜ਼ੁਰਗੋ ਤੇ ਭੈਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਆਏ ਹਾਂ, ਜਿਨ੍ਹਾਂ ਨੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਆਪਾਂ ਉਹਨਾਂ ਦੀਆਂ ਛੋਟੇ ਉਮਰ ਦੇ ਵਿੱਚ ਕੁਰਬਾਨੀਆਂ ਤਾਂ ਦਿੱਤੀਆਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲਦੇ ਜਾ ਰਹੇ ਹਾਂ। ਇਸ ਕਰਕੇ ਬੇਨਤੀ ਹੈ ਕਿ ਆਓ ਆਪਾਂ ਰਲ ਮਿਲ ਕੇ ਆਪਣੇ ਆਪਣੇ ਪਰਿਵਾਰਾਂ ਨੂੰ ਸੰਭਾਲੀਏ ਔਰ ਆਪਣੇ ਆਪਣੇ ਪਰਿਵਾਰਾਂ ਨੂੰ ਗੁਰੂ ਦੇ ਲੜ ਲਾਈਏ ਔਰ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖੀਏ, ਤਾਂ ਕਿ ਜੋ ਸਿੱਖ ਕੌਮ ਹੈ, ਕਿਉਂਕਿ ਸਿੱਖ ਕੌਮ ਨੂੰ ਜਿੱਥੇ ਮਰਜ਼ੀ ਜੋ ਮਰਜ਼ੀ ਹੁਕਮ ਲਾ ਲਓ, ਕਦੇ ਵੀ ਕਿਸੇ ਵੀ ਕਿਸਮ ਦਾ ਉਹਨਾਂ ਨੂੰ ਡਰ ਨਹੀਂ ਰਹਿੰਦਾ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਉਹ ਗੁਰਬਾਣੀ ਪੜ੍ਹ ਕੇ ਉਹਤੇ ਅਮਲ ਕਰਦੇ ਨੇ ਤਾਂ ਉਹਨਾਂ ਨੂੰ ਕੋਈ ਵੀ ਮੁਸੀਬਤ ਆ ਜਾਵੇ ਤਾਂ ਉਹਨਾਂ ਨੂੰ ਕੋਈ ਵੀ ਡਰ ਨਹੀਂ ਰਹਿੰਦਾ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਆਪਣੇ ਆਪਣੇ ਪਰਿਵਾਰਾਂ ਨੂੰ ਗੁਰੂ ਦੇ ਲੜ ਲਾਓ, ਗੁਰੂ ਦੇ ਲੜ ਲਾ ਕੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖੋ। ਮੈਂ ਬਹੁਤਾ ਸਮਾਂ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਰੀਆ ਜੀ ਦਾ। ਇਹਨਾਂ ਨੇ ਸਮੇਂ ਦੀ ਨਜ਼ਾਕਤ ਵੇਖਦੇ ਹੋਏ ਆਪਣੀ ਬੇਨਤੀ ਟਾਈਮ ਸਿਰ ਖਤਮ ਕੀਤੀ। ਹੁਣ ਮੈਂ ਬੇਨਤੀ ਕਰਾਂਗਾ ਐਸਜੀਪੀਸੀ ਮੈਂਬਰ ਸਰਦਾਰ ਕਰਨੈਲ ਸਿੰਘ ਜੀ ਪੰਜੋਲੀ, ਉਹ ਤੁਹਾਡੇ ਰੂਬਰੂ ਹੋਣ।
ਪਰਮ ਸਨਮਾਨਯੋਗ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੁਸ਼ੋਭਿਤ ਗੁਰੂ ਰੂਪ ਸਾਧ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਇਹ ਹੈ ਕਿ ਇਹ ਕੇਵਲ ਰਾਜਨੀਤਿਕ ਕਾਨਫਰੰਸ ਨਹੀਂ ਹੈ ਔਰ ਨਾ ਹੀ ਸ਼੍ਰੋਮਣੀ ਅਕਾਲੀ ਦਲ ਕੇਵਲ ਰਾਜਨੀਤਿਕ ਪਾਰਟੀ ਹੈ। ਧਰਮ ਤੇ ਰਾਜਨੀਤੀ ਦਾ ਸੁਮੇਲ ਲੈ ਕੇ ਤੁਰਨ ਵਾਲੀ ਸ਼ਹੀਦਾਂ ਦੀ ਇਹ ਜਥੇਬੰਦੀ ਪੂਜਨੀਕ ਮਾਤਾ ਮਾਤਾ ਗੁਜਰੀ ਜੀ, ਮਹਾਨ ਸ਼ਹੀਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਆਪਣੀ ਸ਼ਰਧਾ, ਆਪਣਾ ਸਤਿਕਾਰ, ਆਪਣਾ ਅਕੀਦਤ ਭੇਟ ਕਰਨ ਦੇ ਨਾਲ ਜੋ ਪੰਥਕ ਰਾਜਨੀਤੀ ਹੈ, ਉਹਦੇ ਤੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰਨ ਲਈ ਇਹਨੂੰ ਸ਼ਹੀਦੀ ਅਕਾਲੀ ਕਾਨਫਰੰਸ ਕਿਹਾ ਜਾਂਦਾ ਹੈ। ਮੈਂ ਆਪਣੇ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧਿਆਨ ਸਰਹੰਦ ਦੀ ਉਸ ਦੀਵਾਰ ਵੱਲ ਲੈ ਕੇ ਜਾਣਾ ਚਾਹੁੰਦਾ, ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਜਿਉਂਦੇ ਜੀ ਉਸ ਦੀਵਾਰ ਵਿੱਚ ਚਿਣਿਆ ਗਿਆ। ਆਓ ਆਪਾਂ ਉਹਨਾਂ ਨੂੰ ਆਪਣੀ ਸ਼ਰਧਾ ਸਤਿਕਾਰ ਭੇਟ ਕਰਨ ਲਈ ਪੰਜ ਵਾਰੀ ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ। ਉਸ ਤੋਂ ਬਾਅਦ ਹੀ ਮੈਂ ਆਪਣੀ ਗੱਲ ਸ਼ੁਰੂ ਕਰਾਂਗਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਕਾਰਯੋਗ ਸਾਧ ਸੰਗਤ ਜੀ, ਅੱਲਾ ਯਾਰ ਖਾਂ ਜੋਗੀ ਨੇ ਕਲਗੀਧਰ ਦਸ਼ਮੇਸ਼ ਪਿਤਾ ਉਹਨਾਂ ਦੀ ਤਾਰੀਫ ਕਰਦਿਆਂ ਆਪਣੀ ਕਲਮ ਦੇ ਨਾਲ ਲਿਖਿਆ, "करतार की सौगंध है, अल्लाह की कसम है, जितनी भी हो गोविंद की तारीफ वो कम है। वालिद को कटाया, कभी औलाद को कटाई, की फक्र में खानके में हजारों से लड़ाई।" ਕਲਗੀਧਰ ਦਸ਼ਮੇਸ਼ ਪਿਤਾ ਦੇ ਸੁਪੁੱਤਰ ਜਦੋਂ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਜਿਉਂਦੇ ਜੀ ਚਿਣੇ ਗਏ ਸਨ ਔਰ ਉਸ ਤੋਂ ਬਾਅਦ ਦੀਵਾਰ ਢੱਠ ਗਈ ਤੇ ਢੱਠੀ ਹੋਈ ਦੀਵਾਰ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਦੁੱਧ ਤੇ ਮਮਾਈ ਪਿਆ ਕੇ ਹੋਸ਼ ਵਿੱਚ ਲਿਆਂਦਾ ਗਿਆ ਔਰ ਉਹਨਾਂ ਦੇ ਸਨਮੁਖ ਫਿਰ ਇਹ ਸਵਾਲ ਖੜਾ ਕੀਤਾ ਗਿਆ ਸੀ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਏ ਫਿਰ ਤੁਸੀਂ ਕੀ ਕਰੋਗੇ? ਸਾਹਿਬਜ਼ਾਦਿਆਂ ਦਾ ਜਵਾਬ ਸੀ, ਅਸੀਂ ਜੰਗਲਾਂ ਵਿੱਚ ਜਾਵਾਂਗੇ, ਪੰਥ ਇਕੱਠਾ ਕਰਾਂਗੇ, ਹਥਿਆਰ ਲਵਾਂਗੇ ਤੇ ਜ਼ੁਲਮ ਦੇ ਖਿਲਾਫ ਲੜਾਂਗੇ। ਉਹਨਾਂ ਨੇ ਕਿਹਾ, ਜੇ ਫੇਰ ਫੜੇ ਗਏ ਫਿਰ ਜੋ ਹਕੂਮਤ ਸਜ਼ਾ ਦੇਗੀ ਪ੍ਰਵਾਨ ਕਰਾਂਗੇ। ਤੇ ਫਿਰ ਬਾਦਸ਼ਾਹ ਨੇ ਕਿਹਾ ਵੀ ਜੇ ਫੇਰ ਛੱਡ ਦਿੱਤੇ ਗਏ, ਉਹਨਾਂ ਆਖਿਆ ਫੇਰ ਜੰਗਲਾਂ ਵਿੱਚ ਜਾਵਾਂਗੇ, ਫੌਜ ਇਕੱਠੀ ਕਰਾਂਗੇ, ਹਥਿਆਰ ਲਵਾਂਗੇ ਔਰ ਉਦੋਂ ਤੱਕ ਲੜਦੇ ਰਹਾਂਗੇ ਜਦੋਂ ਤੱਕ ਜ਼ੁਲਮ ਦੀ ਸਮਾਪਤੀ ਨਹੀਂ ਹੋ ਜਾਂਦੀ। ਇਹ ਨਿਸ਼ਚਾ, ਇਹ ਦ੍ਰਿੜਤਾ ਜਿਹੜੀ ਸੀ, ਜਿਹਦਾ ਬਹੁਤ ਵਿਸਤਾਰ ਵਿੱਚ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ ਆਪਣਾ ਜ਼ਿਕਰ ਕਰਕੇ ਗਏ ਨੇ। ਸਾਹਿਬਜ਼ਾਦਿਆਂ ਦੀ ਇਸ ਧਰਤੀ ਦੇ ਉੱਤੇ ਸ਼ਹਾਦਤ ਦੇ ਅਰਥ ਕੀ ਨੇ? ਉਹ ਅਰਥ ਜਿਹੜੇ ਸਨ, ਉਹ ਵੀ ਅੱਲਾ ਯਾਰ ਖਾਂ ਜੋਗੀ ਨੇ ਸਾਹਿਬਜ਼ਾਦਿਆਂ ਦੀ ਜ਼ਬਾਨੀ ਆਪਣੀ ਕਲਮ ਨਾਲ ਲਿਖੇ ਨੇ। "हम जान देकर औरों की जान बचा चले, सिक्खी की नींव है, नींव हम हैं, सरों पे उठा चले, बुराई का है किस्सा जहां पे बना चले, सिंधों की सल्तनत का पौधा लगा चले।" ਉਹਨਾਂ ਨੇ ਕਿਹਾ, ਅਸੀਂ ਆਪਣੀ ਜਾਨ ਦੇ ਕੇ ਦੂਜਿਆਂ ਦੀ ਜਾਨ ਬਚਾਉਣ ਲਈ ਆਪਣੀ ਸ਼ਹਾਦਤ ਦੇ ਰਹੇ ਹਾਂ। ਇਹ ਖਾਲਸਾ ਪੰਥ ਦੀ ਨੀਂਹ ਦੇ ਵਿੱਚ ਕਿਤੇ ਕਮਜ਼ੋਰੀ ਨਾ ਆਵੇ, ਅਸੀਂ ਆਪਣਾ ਸਰੀਰ ਦਾ ਪਿੰਜਰ ਔਰ ਆਪਣਾ ਲਹੂ ਜਿਹੜਾ ਇਹ ਖਾਲਸਾ ਪੰਥ ਦੀ ਨੀਂਹ ਦੇ ਵਿੱਚ ਆਪਣੇ ਆਪ ਨੂੰ ਚਿਣਵਾ ਕੇ ਦੇ ਰਹੇ ਹਾਂ। ਅੱਜ ਮੈਂ ਸਮਝਦਾ, ਜਦੋਂ ਆਪਾਂ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਆਪਣੀ ਸ਼ਰਧਾ, ਆਪਣਾ ਅਕੀਦਤ, ਆਪਣੀ ਸ਼ਹਾਦਤ ਸ਼ਰਧਾ ਭੇਟ ਕਰਨ ਲਈ ਆਉਂਦੇ ਹਾਂ, ਤਾਂ ਇਸ ਗੱਲ ਦਾ ਧਿਆਨ ਰੱਖਣ ਦਾ ਯਤਨ ਵੀ ਕਰਨਾ ਚਾਹੀਦਾ ਕਿ ਇਸ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲ ਦੇ ਉੱਤੇ 20 ਲੱਖ ਦੇ ਕਰੀਬ ਹਰ ਸਾਲ ਲੋਕ ਇੱਥੇ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਆਉਂਦੇ ਨੇ। ਲੇਕਿਨ ਕੀ ਕਾਰਨ ਹੈ ਕਿ ਇਸ ਧਰਤੀ ਦੇ ਉੱਤੇ ਆਉਣ ਦੇ ਬਾਵਜੂਦ ਵੀ ਅੱਜ ਕਿਤੇ ਨਾ ਕਿਤੇ ਖਾਲਸਾ ਪੰਥ ਦੀਆਂ ਨੀਹਾਂ ਜਿਹੜੀਆਂ ਨੇ, ਉਹਨਾਂ ਵਿੱਚ ਕਿਤੇ ਨਾ ਕਿਤੇ ਤਰੇੜਾਂ ਪੈ ਰਹੀਆਂ ਨੇ?
ਕੋਈ ਸਿੱਖੀ ਸਰੂਪ ਪੱਖੋਂ ਸੱਖਣਾ, ਕੋਈ ਨਸ਼ਿਆਂ ਦੇ ਸਮੁੰਦਰ ਵਿੱਚ ਡੁੱਬ ਰਿਹਾ, ਕੋਈ ਪਤਿਤ ਪੁਣੇ ਦੀ ਲਹਿਰ ਵਿੱਚ ਗਰਸਿਆ ਜਾ ਰਿਹਾ। ਇਹ ਚਿੰਤਾਜਨਕ ਗੱਲਾਂ ਨੇ ਔਰ ਸਾਨੂੰ ਇਹਨਾਂ ਗੱਲਾਂ ਦੀ ਚਿੰਤਾ ਵੀ ਕਰਨੀ ਚਾਹੀਦੀ ਹੈ। ਔਰ ਜਿਸ ਵਿਰਾਸਤ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਰਹੰਦ ਦੀ ਧਰਤੀ ਤੇ ਭੇਜਿਆ, ਉਹ ਕੇਵਲ ਮਨੋਰਥ ਇਹ ਨਹੀਂ ਸੀ ਕਿ ਕੇਵਲ ਵਜੀਦ ਖਾਨ ਨੂੰ ਸੋਧਣਾ ਸੀ। ਉਹ ਮਨੋਰਥ ਇਹ ਸੀ ਕਿ ਸਦਾ ਲਈ ਦੁਨੀਆ ਦੀ ਧਰਤੀ ਦੇ ਉੱਤੇ ਕਿਤੇ ਜ਼ੁਲਮ ਨਹੀਂ ਹੋਣਾ ਚਾਹੀਦਾ। ਜੇ ਜ਼ੁਲਮ ਹੋ ਰਿਹਾ ਤਾਂ ਖਾਲਸਾ ਜਿਹੜਾ ਹੈ, ਉਹ ਜ਼ੁਲਮ ਦੇਖ ਕੇ ਅੱਖਾਂ ਮੀਟਣ ਦਾ ਯਤਨ ਨਹੀਂ ਕਰੇਗਾ। ਖਾਲਸਾ ਉਸ ਜ਼ੁਲਮ ਦੇ ਖਿਲਾਫ ਆਪਣੇ ਫਰਜ਼ਾਂ ਦੀ ਅਦਾਇਗੀ ਕਰਦਾ ਰਹੇਗਾ। ਇਹ ਖਾਲਸੇ ਦੀ ਡਿਊਟੀ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਦੋਂ ਸਰਹੰਦ ਭੇਜਿਆ ਸੀ ਗੁਰੂ ਸਾਹਿਬ ਜੀ ਨੇ, ਉਹਨਾਂ ਨੂੰ ਟਾਰਗੇਟ ਦਿੱਤਾ ਕਿ ਤੂੰ ਸਰਹੰਦ ਦੀ ਧਰਤੀ ਦੇ ਜ਼ੁਲਮ ਨੂੰ ਸਮਾਪਤ ਕਰਕੇ ਇੱਥੇ ਸਦਾ ਲਈ ਖਾਲਸੇ ਦਾ ਰਾਜ ਸਥਾਪਿਤ ਕਰਨਾ ਹੈ। ਅੱਜ ਮੈਂ ਇੱਕ ਗੱਲ ਤੇ ਦੁੱਖ ਦਾ ਇਜ਼ਹਾਰ ਵੀ ਕਰਦਾ ਕਿ ਹਿੰਦੁਸਤਾਨ ਦੇ ਅੰਦਰ 29 ਸੂਬੇ ਨੇ, 29 ਸੂਬਿਆਂ ਦੇ ਵਿੱਚੋਂ ਕੇਵਲ ਇੱਕ ਸੂਬਾ ਹੈ ਪੰਜਾਬ ਦੀ ਧਰਤੀ ਦਾ, ਜਿੱਥੇ ਨੀਲੀਆਂ ਪੱਗਾਂ ਵਾਲਿਆਂ ਦਾ ਰਾਜ ਬਣ ਸਕਦਾ ਹੈ। ਲੇਕਿਨ ਬਾਕੀ ਕਿਸੇ ਸੂਬੇ ਵਿੱਚ ਨੀਲੀਆਂ ਪੱਗਾਂ ਵਾਲਿਆਂ ਦਾ ਰਾਜ ਨਹੀਂ ਬਣ ਸਕਦਾ। ਇਹ ਗੱਲ ਵੱਖਰੀ ਹੈ ਕਿ ਕੋਈ ਆਪਣੀ ਖੁਸ਼ਾਮਦ ਕਰਕੇ, ਕੋਈ ਆਪਣੀ ਕਾਬਲੀਅਤ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ ਹੈ, ਕੋਈ ਦੇਸ਼ ਦਾ ਰਾਸ਼ਟਰਪਤੀ ਬਣ ਸਕਦਾ ਹੈ, ਲੇਕਿਨ ਕਿਸੇ ਸੂਬੇ ਵਿੱਚ ਨੀਲੀਆਂ ਪੱਗਾਂ ਦਾ ਰਾਜ ਹੋਰ ਨਹੀਂ ਹੋ ਸਕਦਾ। ਉਹ ਕੇਵਲ ਤੇ ਕੇਵਲ ਪੰਜਾਬ ਦੀ ਸਰਜ਼ਮੀਨ ਹੈ। ਲੇਕਿਨ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਜਿਹੜੀਆਂ ਤਾਕਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਰਹੀਆਂ ਨੇ, ਜਿਹੜੀਆਂ ਤਾਕਤਾਂ ਸ਼੍ਰੀ ਹਰਿਮੰਦਰ ਸਾਹਿਬ ਦੀ ਹਿੱਕ ਵਿੱਚ ਗੋਲੀਆਂ ਮਾਰ ਰਹੀਆਂ ਨੇ, ਜਿਨ੍ਹਾਂ ਤਾਕਤਾਂ ਨੇ ਹਰਿਮੰਦਰ ਦੀ ਪਰਿਕਰਮਾ ਵਿੱਚ ਸਿੱਖੀ ਲਹੂ ਲੁਹਾਨ ਕੀਤੀ ਹੋਵੇ, ਉਹ ਤਾਕਤਾਂ ਫੇਰ ਪੰਥ ਨੂੰ ਵਿਗਾੜਨ ਦਾ ਯਤਨ ਕਰਨ ਔਰ ਅਸੀਂ ਆਪਣਾ ਸਿਰ ਨੀਵਾਂ ਕਰਕੇ ਉਹ ਸਾਰਾ ਜ਼ੁਲਮ, ਉਹ ਸਾਰਾ ਅਤਿਆਚਾਰ ਵੇਖਦੇ ਰਹੀਏ ਤੇ ਅਸੀਂ ਜਰ ਜਾਈਏ, ਇਹ ਅਫਸੋਸ ਤੇ ਦੁਖਦਾਈ ਪੱਖ ਵੀ ਹੈ। ਔਰ ਦੂਸਰੀ ਗੱਲ, ਇਹ ਸਰਜ਼ਮੀਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਦੀ ਸ਼ਹਾਦਤ, ਆਪਣੀ ਮਾਤਾ ਦੀ ਸ਼ਹਾਦਤ, ਆਪਣੇ ਪੁੱਤਰਾਂ ਦੀ ਸ਼ਹਾਦਤ, ਪੁੱਤਰਾਂ ਨਾਲੋਂ ਪਿਆਰੇ ਸਿੰਘਾਂ ਦੀ ਸ਼ਹਾਦਤ ਦੇ ਕੇ ਤੁਹਾਡੀ ਝੋਲੀ ਦੇ ਵਿੱਚ ਇੱਕ ਵਿਲੱਖਣ ਸਰੂਪ ਪਾਇਆ, ਇੱਕ ਵਿਲੱਖਣ ਸਿਧਾਂਤ ਪਾਇਆ, ਇੱਕ ਮਹਾਨ ਸੱਭਿਆਚਾਰ, ਇੱਕ ਮਹਾਨ ਕਲਚਰ ਤੁਹਾਡੀ ਝੋਲੀ ਵਿੱਚ ਪਾਇਆ। ਲੇਕਿਨ ਕੁਝ ਜਿਨ੍ਹਾਂ ਦਾ ਸੱਭਿਆਚਾਰ ਪੰਜਾਬ ਦੇ ਸੱਭਿਆਚਾਰ ਨਾਲ ਮੇਲ ਨਹੀਂ ਖਾਂਦਾ, ਜਿਹੜਾ ਸਿੱਖ ਸੱਭਿਆਚਾਰ ਨੂੰ ਤਬਾਹ ਕਰਨ ਦਾ ਯਤਨ ਕਰਨਾ ਚਾਹੁੰਦਾ ਹੋਵੇ, ਐਸੀਆਂ ਤਾਕਤਾਂ ਵੀ ਪੰਥ ਨੂੰ ਵੰਗਾਰਨ ਲਈ ਖੜੀਆਂ ਹੋ ਰਹੀਆਂ ਨੇ। ਤੇ ਜਦੋਂ ਐਸੀਆਂ ਤਾਕਤਾਂ ਵੰਗਾਰਨ ਲਈ ਖੜੀਆਂ ਹੋਣ, ਫਿਰ ਪੰਥ ਕਿਵੇਂ ਸੁੱਤਾ ਰਹੇ? ਤੇ ਪੰਥ ਨੂੰ ਜਾਗਦੇ ਰਹਿਣਾ ਚਾਹੀਦਾ। ਇਹ ਸਰਹੰਦ ਦੀ ਦੀਵਾਰ, ਇਹ ਚਮਕੌਰ ਦੀ ਗੜ੍ਹੀ, ਇਹਦੇ ਨਾਲ ਸਾਡਾ ਰਿਸ਼ਤਾ ਕੀ ਹੈ, ਅਸੀਂ ਆਪਣੇ ਬੱਚਿਆਂ ਨੂੰ ਦੱਸਣਾ ਭੁੱਲ ਗਏ ਹਾਂ। ਤੁਸੀਂ ਇਤਿਹਾਸ